ਜਿਹੜੀ ਸਾਡੇ ਨਾਲ ਹੋਈ ਨਾ ਵੀਰੇ, ਇਹ ਕਿਸੇ ਨਾਲ ਨਾ ਹੋਏ ਸੀ। ਇਹਨੇ ਦੋ ਬੱਚੇ ਆ ਉਹਦੇ, ਉਹ ਬੈਠੇ ਰੁਲੀ ਜਾਂਦੇ ਆ।
ਹਾਂ, ਸਾਰੀ ਰਾਤ ਅਸੀਂ ਭਾਲਦੇ ਫਿਰੇ, ਨਿੱਕੇ ਨਿੱਕੇ ਜਵਾਕ ਆ ਜੀ। ਮੈਂ ਬੱਚੇ ਰਾਤੀ ਮੈਂ ਕੀ ਕਰ ਸਕਦੀ ਹਾਂ? ਮੈਂ ਤਾਂ ਨਾ ਲੋਕਾਂ ਦੇ ਧੰਦੇ ਕਰਕੇ ਕਿ ਮਸਾਂ ਪਾਲੇ ਸੀ ਜਵਾਕ।
ਫੁੱਲ ਨਸ਼ਾ ਵੇਚਦਾ, ਤੁਹਾਨੂੰ ਖੰਡ ਚਾਹ ਨਹੀਂ ਮਿਲਣਾ, ਤੜਕੇ ਛੇ ਵਜੇ ਆ ਜਾਓ, ਲਾਈਵ ਕਰਾ ਦਾਂਗੇ। ਤੇ ਸਾਰਿਆਂ ਨਾਲੋਂ ਵੱਧ ਉੱਥੇ ਲਾਈਨ ਲੱਗੀ ਪਈ ਹੋਊ। ਦੋ ਵਾਰ ਡੀਸੀ ਆਪ ਆਇਆ, ਦੋ ਵਾਰ ਡੀਸੀ ਨੇ ਨਿਲਾਮੀ ਨੋਟਿਸ ਲਾ ਕੇ ਗਿਆ ਵੀ ਤੁਸੀਂ ਨਸ਼ਾ ਵੇਚਦੇ ਹੋ, ਤੇ ਨਸ਼ਾ ਵੇਚਦੇ ਉਹ ਨ- ਨਿਲਾਮੀ ਲੋਟ ਲਾ ਕੇ ਤੇ ਪਿੰਡ ਟੱਪਦੇ ਨੇ ਤੇ ਉਹ ਪੋਸਟਰ ਪਾੜ ਕੇ ਸੁੱਟ ਦਿੰਦੇ ਨੇ।
ਮੁੰਡੇ ਦੀ ਵਿੱਚ ਫੋਟੋ ਆ ਰਹੀ ਆ, ਦੰਦ ਟੁੱਟੇ ਆ ਇੱਥੋਂ ਬਈ ਜਦੋਂ ਉਹਦੀ ਮੌਤ ਹੋਈ ਆ। ਕੁੱਟਣ ਕਾਰਨ ਹੀ ਦੰਦ ਟੁੱਟਦੇ ਬਈ, ਊਂ ਤਾਂ ਟੁੱਟਦੇ ਹੀ ਨਹੀਂ ਹਨਾ।
ਇੱਥੇ ਤਾਂ ਗੁੜ ਚਾਹ ਤਾਂ ਮਿਲਦਾ ਨਹੀਂ ਤੇ ਨਸ਼ਾ ਕਿਹੜਾ ਮਰਜ਼ੀ ਲੈ ਲਓ ਜੀ। ਵੱਡੇ ਵੱਡੇ ਆ ਤੇ ਵੱਡੇ ਵੱਡੇ ਤੇ ਪੁਲਿਸ ਵੀ ਪੈਸੇ ਲੈਂਦੀ, ਹਫਤੇ ਦੀ ਹਫਤੇ ਲੈ ਜਾਂਦੀ ਹੈ, ਇਹਨਾਂ ਨੂੰ ਕੁਛ ਨਹੀਂ ਕਹਿੰਦੀ ਜੀ, ਤੇ ਗਰੀਬਾਂ ਦੇ ਪਟਾ ਚਾੜੀ ਜਾਂਦੀ ਹੈ।
ਤਿੰਨ ਮੰਜ਼ਲੀ ਕੋਠੀ ਆ ਬੰਦੇ ਦੀ, ਸ਼ਰੇਆਮ ਬਾਈ ਕੋਈ ਮਰਜ਼ੀ ਨਸ਼ਾ ਲੈ ਲਓ ਉਹਦੇ ਕੋਲ, ਉਹ ਹਰੇਕ ਮਿਲਦਾ। ਸਾਡੇ ਪਿੰਡ ਤਾਂ ਕੋਈ ਪੀਲਾ ਪੰਜਾ ਚੱਲਿਆ ਨਹੀਂ ਹਜੇ।
ਅਸ਼ੋਕ ਕੁਮਾਰ ਜੇਲ੍ਹ 'ਚ ਸੀ, ਉਹਦੀ ਜਿਹੜੀ ਪਤਨੀ ਆ ਕਵਿਤਾ ਰਾਣੀ, ਉਹ ਨਸ਼ਾ ਆਪ ਵੇਚਦੀ ਆ। ਦਸ ਸਾਲ ਬੰਦਾ ਜੇਲ੍ਹ 'ਚ ਹੋਵੇ ਤੇ ਉਹਦੇ ਘਰੋਂ ਨਸ਼ਾ ਜਾਈ ਜਾਵੇ, ਇਹ ਸਰਕਾਰ ਨੂੰ ਪਤਾ ਨਹੀਂ ਲੱਗਦਾ ਨਸ਼ਾ ਕਿਵੇਂ ਜਾਂਦਾ ਹੈਗਾ। ਕਮੇਟੀ ਸਾਡੇ ਪਿੰਡ ਨੌਜਵਾਨ ਵੀਰਾਂ ਨੇ ਕਮੇਟੀ ਬਣਾਈ ਸੀ ਨਸ਼ਾ ਤਸਕਰ ਫੜਾਉਣ ਵਾਸਤੇ। ਉਹਨਾਂ ਵੀਰਾਂ ਦੇ ਉੱਤੇ ਪਰਚੇ ਕਰਵਾਏ ਗਏ ਇਹਨਾਂ ਬੰਦਿਆਂ ਕੋਲੋਂ। ਬਲੈਕੀਆਂ ਦਾ ਹੱਥ ਵੱਧਦਾ ਪੁਲਿਸ 'ਚ।
ਅਸੀਂ ਪਹੁੰਚੇ ਹਾਂ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਭਲਾਈਆਣਾ, ਜਿੱਥੇ ਕਿ ਨਸ਼ਾ ਤਸਕਰਾਂ ਦੇ ਵੱਲੋਂ ਇੱਕ ਮੁੰਡੇ ਨੂੰ ਕੁੱਟਿਆ ਗਿਆ ਅਤੇ ਉਸ ਨੂੰ ਪਾਣੀ ਵਾਲੀ ਟੈਂਕੀ ਦੇ ਵਿੱਚ ਸੁੱਟ ਕੇ ਮਾਰ ਦਿੱਤਾ ਗਿਆ। ਉਸੇ ਬਾਬਤ ਪਿੰਡ ਵਾਸੀ ਸਾਡੇ ਨਾਲ ਨੇ ਅਤੇ ਉਹਨਾਂ ਦੇ ਪਰਿਵਾਰਿਕ ਮੈਂਬਰ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਮਸਲਾ ਹੈ?
ਲਖਮੰਦਰ ਸਿੰਘ ਜੀ ਮੇਰਾ ਭਰਾ ਜੀ, ਠੀਕ ਆ, ਉਹ ਗਿਆ ਸੀਗਾ ਨਸ਼ਾ ਲੈਣ ਉਹਨਾਂ ਦੀ, ਰਾਤ ਨੂੰ ਕੁੱਟਮਾਰ ਕਰਕੇ ਉਹਨਾਂ ਨੇ ਪੈਸੇ ਵੀ ਖੋਹ ਲਏ ਤੇ ਤੇ ਉਹਨੇ ਕੁੱਟਮਾਰ।
ਕਿਹਨਾਂ ਨੇ ਕੁੱਟਮਾਰ ਕੀਤੀ ਬਾਈ?
ਉਹ ਸੋਕੇ ਗਾਣੇ ਕਰੀਏ ਜੀ, ਅਸ਼ੋਕ ਕੁਮਾਰ ਆ ਜੀ ਇੱਥੇ ਸਾਡੇ, ਰਵਿੰਦਰ ਕ- ਅ- ਅਰੁਣ ਉਹਦੇ ਭਰਾ- ਮੁੰਡੇ ਦਾ ਨਾਂ ਜੀ, ਤੇ ਕਵਿਤਾ ਰਾਣੀ ਤੇ ਉਹਦੀ ਘਰ ਵਾਲੀ ਦਾ ਨਾਂ। ਇਹਨਾਂ ਨੇ ਸਾਰਿਆਂ ਨੇ ਮੇਰੇ ਭਰਾ ਨੂੰ ਕੁੱਟਿਆ ਜੀ, ਠੀਕ ਆ। ਉਹਨੂੰ ਉਸ ਤੋਂ ਬਾਅਦ ਇੱਥੇ ਸਿੱਟ ਕੇ ਗਏ ਆ। ਉਹ ਸਾਨੂੰ ਤਾਂ ਇਨਸਾਫ ਚਾਹੀਦਾ, ਹੋਰ ਕੁਛ ਨਹੀਂ ਚਾਹੀਦਾ ਜੀ।
ਕੀ ਉਹ ਨਸ਼ਾ ਵੇਚਦੇ ਨੇ?
ਵੇਚਦੇ ਆ ਜੀ ਉਹ ਵਾਧੂ ਵੇਚਦੇ ਆ, ਸਜ਼ਾ ਵੀ ਹੋਈ ਸੀ ਅੱਗੇ ਉਹਨੂੰ ਜੀ।
ਅੰਕਲ ਜੀ, ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਨਸ਼ਾ ਵੇਚਦਿਆਂ ਨੂੰ?
ਨਸ਼ਾ ਵੇਚਦੇ ਨੂੰ ਉਹਨਾਂ ਨੂੰ ਤਾਂ ਹੋ ਗਏ ਵੀਹ ਸਾਲ, ਵੀਹ ਸਾਲ ਗੋਲੀਆਂ ਵੇਚਦੇ ਨੂੰ ਹੋ ਗਏ। ਕੋਠੀ ਪਾਈ ਵੇਖੋ ਜਾ ਕੇ ਔੜ ਪਿੰਡ 'ਚ।
ਇੱਥੇ ਹੋਰ ਵੀ ਘਰ ਕਈ ਨਸ਼ਾ ਵੇਚਦੇ ਨੇ ਜਾਂ ਇੱਕ ਹੀ ਘਰ ਵੇਚਦਾ?
ਵੇਚਦੇ ਤਾਂ ਬਥੇਰੇ ਆ ਜੀ, ਪਰ ਉਹ ਸ਼ਰੇਆਮ ਵੇਚਦੇ ਆ, ਸਾਰੇ ਪਿੰਡ ਨੂੰ ਪਤਾ ਹੈ। ਤੇ ਵੇਚਦੇ ਵੀ ਗੋਲੀਆਂ ਗੱਟੀ ਹੈ, ਮਾੜਾ ਨਸ਼ਾ ਬਹੁਤ ਮਾੜਾ।
ਕੀ ਪ੍ਰਸ਼ਾਸਨ ਨੂੰ ਇਹਦੇ ਬਾਰੇ ਕੋਈ ਦੱਸਿਆ ਗਿਆ ਪਹਿਲਾਂ, ਕੋਈ ਸ਼ਿਕਾਇਤ ਕੀਤੀ ਗਈ?
ਫੜ ਕੇ ਪਰਚਾ ਦਿੱਤਾ, ਸਜ਼ਾ ਹੋਈ ਹੈ, ਸਜ਼ਾ ਸਜ਼ਾ ਹੋਏ ਵੇ ਹੈ, ਹਾਈ ਕੋਰਟ 'ਚ ਜ਼ਮਾਨਤ ਤੇ ਹੈ ਜਿਹੜਾ ਅਸ਼ੋਕ ਕੁਮਾਰ ਹੈ। ਉਹਦੇ ਘਰ ਤੇ ਵੀ ਨੋਟਿਸ ਲੱਗਿਆ, ਉਹਦੀ ਆਪਣਾ ਉੱਥੇ ਜਗ੍ਹਾ ਹੈਗੀ ਗਿੱਦੜ, ਉਹਦੇ ਤੇ ਵੀ ਨੋਟਿਸ ਲੱਗਿਆ। ਹਾਂ, ਜ਼ਬਤ ਹੋਇਆ। ਹਾਂ ਜੀ, ਕੋਈ ਗੱਲ ਨਹੀਂ ਵੀ ਕੋਈ ਕਸਰ ਹੈ ਬੰਦਾ ਦਾ, ਪਰ ਉਹ ਹਟਦੇ ਨਹੀਂ, ਬੇਸ਼ਰਮ ਵਾਲੇ ਆ। ਤੇ ਆ ਜਵਾਕ ਨੇ ਐਡਾ ਐਦੂ ਥੋੜਾ ਜਿਹਾ ਵੱਡਾ ਸੀ ਜਿਹੜਾ ਮੁੰਡਾ ਮਾਰਤਾ।
ਬਈ ਇਹ ਜੋ
ਸਾਹਿਬ ਰਾਤ ਨੂੰ ਨਸ਼ਾ ਲੈਣ ਗਿਆ ਸੀ ਮੰਦਰ ਸਿੰਘ, ਸ਼ਾਮ ਸਾਢੇ ਕੁ ਅੱਠ ਦਾ ਟਾਈਮ ਸੀ। ਉਹਨਾਂ ਨੇ ਕੁੱਟਮਾਰ ਕੀਤੀ ਉਹਦੇ ਨਾਲ। ਕੁੱਟਮਾਰ ਕਰਨ ਤੋਂ ਬਾਅਦ ਅਸ਼- ਅਸ਼ੋਕ ਕੁਮਾਰ, ਅਰਵਿੰਦ ਕੁਮਾਰ ਉਹਦਾ ਪੁੱਤਰ, ਕਵਿਤਾ ਰਾਣੀ, ਇਹ ਖੁੱਲਾ ਤਸਕਰਾ ਨਸ਼ਾ। ਇਹਨਾਂ ਦੇ ਪਹਿਲਾਂ ਵੀ ਕੇਸ ਚੱਲਦੇ ਆ। ਕੋਠੀ ਇਹਨਾਂ ਦੀ ਜ਼ਬਤ ਆ, ਪਲਾਟ ਇਹਨਾਂ ਦੇ ਜ਼ਬਤ ਆ।
ਆ ਵੀਡੀਓ ਬਾਈ, ਉਹ ਸੁਸਾਈਡ ਦੀ ਵੀਡੀਓ ਆ ਬਾਈ।
ਵੀਡੀਓ ਆ, ਉਹਦੀ ਵੀਡੀਓ ਵੀਰ ਦੀ ਆ, ਤੁਸੀਂ ਵੀਡੀਓ
ਆ ਮੁੰਡੇ ਦੇ
ਆ ਸਾਰੀ ਸੁਣਾ
ਵੇਖ ਲਓ।
ਬੋਲਦੇ ਵੀ ਸਾਰਾ ਕੁਛ ਆ ਜੀ ਇਹ ਵਿੱਚ।
ਦੇ ਇੱਕ ਆ ਆ ਬਾਈ ਵੀਡੀਓ ਸੁਣਾਉਣੇ ਆਪਾਂ, ਚੁੱਪ ਕਰ ਜਾਓ ਇਹ।
ਮਾਮਾ ਮੈਨੂੰ ਪੈਸੇ ਤੇ ਸੀ ਤੇ ਤਿੰਨ ਗੁੱਟੀਆਂ ਸੀ ਪੰਜ ਪੰਜ ਸੌ ਦੀਆਂ। ਓਕੇ ਕਿ ਮੈਂ ਗਿਆ ਸੀ ਗੋਲੀਆਂ ਲੈਣ। ਉਹਨਾਂ ਨੇ ਮੈਥੋਂ ਨਾਲੇ ਤਾਂ ਪੈਸੇ ਖੋਹਲੇ, ਨਾਲੇ ਮੇਰੇ ਦੋ ਤਿੰਨ ਚਪੇੜੇ ਮਾਰੇ। ਕਹਿੰਦੇ ਕਿ ਮੈਂ ਮੈਂ ਉੱਥੇ ਕੱਢ ਬੈਠਾ। ਉਹ ਤੁਸੀਂ ਉਹਨਾਂ ਨਾਲ ਗੱਲ ਕਰ ਲਓ ਜਾਂ।
ਇਹਦੇ ਉੱਤੇ ਤਾਂ ਬਾਈ ਕੋਈ ਸਬੂਤ ਹੀ ਹੈ ਨਹੀਂ, ਠੀਕ ਹੈ ਨਾ।
ਕੀ ਇਹ ਵੀਡੀਓ ਇਸ ਮੁੰਡੇ ਦੇ ਵੱਲੋਂ ਬਣਾਈ ਗਈ ਜਿਹਦੀ ਡੈਥ ਹੋਈ?
ਹਾਂਜੀ ਬਾਈ, ਵਿੱਚ ਮੈਥੋਂ ਕੋਈ ਵੀ ਪੰਜਾਬ ਪੁਲਿਸ ਦਾ ਆਲਾ ਅਧਿਕਾਰੀ, ਪ੍ਰਸ਼ਾਸਨ ਦਾ ਕੋਈ ਵੀ ਮੰਤਰੀ ਜਦੋਂ ਮਰਜ਼ੀ ਬਈ ਮੇਰੇ ਫੋਨ ਤੇ ਗੱਲ ਕਰਕੇ ਆਹ ਵੀਡੀਓ ਮੈਥੋਂ ਲੈ ਸਕਦਾ, ਚਾਹੇ ਕੋਈ ਵੀ ਜੱਜ ਵਕੀਲ। ਵੀਡੀਓ ਮੇਰੇ ਕੋਲੇ ਸੇਵ ਆ, ਠੀਕ ਹੈ ਨਾ, ਮੈਥੋਂ ਜਦੋਂ ਮਰਜ਼ੀ ਇਹ ਵੀਡੀਓ ਲੈ ਸਕਦੇ ਆ। ਇਹ ਵੀਡੀਓ ਸਾਡੇ ਸਾਰੇ ਪਿੰਡ ਦੇ ਮੋਬਾਈਲਾਂ 'ਚ ਹੀ ਆ। ਮੁੰਡੇ ਦੀ ਵਿੱਚ ਫੋਟੋ ਆ ਰਹੀ ਆ, ਦੰਦ ਟੁੱਟੇ ਆ ਇੱਥੋਂ ਬਈ ਜਦੋਂ ਉਹਦੀ ਮੌਤ ਹੋਈ ਆ, ਠੀਕ ਹੈ ਨਾ। ਕੁੱਟਣ ਕਾਰਨ ਹੀ ਦੰਦ ਟੁੱਟਦੇ ਬਈ, ਊਂ ਤਾਂ ਟੁੱਟਦੇ ਹੀ ਨਹੀਂ ਹਨਾ। ਫੇਰ ਉਹ ਤੋਂ ਬਾਅਦ ਮੌਤ ਹੋਈ ਆ ਉਹਦੀ।
ਬਾਈ ਜੀ, ਕਿਵੇਂ ਦੇਖਦੇ ਹੋ ਜਿਵੇਂ ਕਿ ਨਿੱਤ ਦੇ ਮਸਲੇ ਨਸ਼ਾ ਤਸਕਰਾਂ ਦੇ ਵੱਲੋਂ ਮੁੰਡਿਆਂ ਨੂੰ ਮਾਰਿਆ ਜਾਂਦਾ ਹੈ, ਨਸ਼ਾ ਕਰਨ ਦੇ ਲਈ ਚੋਰੀਆਂ ਕੀਤੀਆਂ ਜਾਂਦੀਆਂ, ਜਿਵੇਂ ਕਿ ਨਿੱਤ ਇਹ ਮਸਲੇ ਵੱਧਦੇ ਜਾ ਰਹੇ, ਇਹਦੇ ਬਾਰੇ ਕੀ ਕਹੋਗੇ ਜੀ?
ਬਈ ਇਹ ਤਾਂ ਹੁਣ ਸਾਰੇ ਨਗਰ ਖੜਾ ਪਤਾ ਹੀ ਆ ਹਨਾ ਬਈ ਸਾਡੇ ਪਿੰਡ ਤਾਂ ਕੋਈ ਪੀਲਾ ਪੰਜਾ ਚੱਲਿਆ ਨਹੀਂ ਹਜੇ। ਅਸੀਂ ਤਾਂ ਸਰਕਾਰ ਨੂੰ, ਆਲਾ ਪ੍ਰਸ਼ਾਸਨ ਨੂੰ, ਸਾਰੇ ਨੂੰ ਇਹੀ ਗੁਜ਼ਾ ਕਰਦੇ ਹਾਂ ਗੁਜ਼ਾਰਿਸ਼ ਵੀ ਸਾਡੇ ਪਿੰਡ ਬਈ ਉਹ ਪੀਲਾ ਪੰਜਾ ਚੱਲਣਾ ਚਾਹੀਦਾ। ਤਿੰਨ ਮੰਜ਼ਲੀ ਕੋਠੀ ਆ ਬੰਦੇ ਦੀ, ਸ਼ਰੇਆਮ ਬਈ ਕੋਈ ਮਰਜ਼ੀ ਨਸ਼ਾ ਲੈ ਲਓ, ਉਹਦੇ ਕੋਲ ਉਹ ਹਰੇਕ ਮਿਲਦਾ, ਠੀਕ ਹੈ ਨਾ, ਹਰੇਕ ਨਸ਼ਾ ਮਿਲਦਾ। ਤਿੰਨ ਮੰਜ਼ਲੀ ਕੋਠੀ ਪਾ ਲਈ, ਪਹਿਲਾਂ ਬੰਦਾ ਬਕਾਇਦਾ ਦਸ ਸਾਲ ਸਜ਼ਾ ਕੱਟ ਕੇ ਆਇਆ।
ਮਤਲਬ ਪਹਿਲਾਂ ਵੀ ਮੁੰਡਾ ਉਹਦਾ ਉਹਨਾਂ ਕੋਲ ਨਸ਼ਾ ਲੈਣ ਦੇ ਲਈ ਜਾਂਦਾ ਸੀ?
ਹਾਂ ਬਾਈ, ਸ਼ਰੇਆਮ ਯਾਰ ਸਾਡੇ ਪਿੰਡ 'ਚ ਮੈਂ ਤੈਨੂੰ ਦੱਸੀ ਜਾਂਦਾ, ਚਾਹ ਗੁੜ ਇੱਕ ਟਾਈਮ ਨਾ ਤੇ ਆਵੇ ਨਾ ਤੇ ਆਵੇ ਉਹਦੇ ਕੋਲੋਂ। ਆ ਸਾਰੇ ਪਿੰਡ ਦੇ ਦੱਸਣ ਮੁਤਾਬਕ ਕਹਿੰਦੇ ਵੀ ਉਹਦੇ ਕੋਲੋਂ ਜਦੋਂ ਮਰਜ਼ੀ ਨਸ਼ਾ ਲੈ ਲਓ।
ਕਿ ਤੁਸੀਂ ਪਹਿਲਾਂ ਕੋਈ ਸ਼ਿਕਾਇਤ ਨਹੀਂ ਕੀਤੀ ਪਿੰਡ ਦੀ ਪੰਚਾਇਤ ਵੱਲੋਂ ਜਾਂ ਕੋਈ ਪ੍ਰਸ਼ਾਸਨ ਨੂੰ ਦੱਸਿਆ ਗਿਆ ਹੋਵੇ ਕਿ ਇੱਥੇ ਨਸ਼ਾ ਵਿਕਦਾ?
ਬਈ ਪਹਿਲਾਂ ਉਹਦੇ ਤੇ ਸ਼ਿਕਾਇਤ ਹੋਈ ਆ, ਪਰਚੇ ਹੋਏ ਆ, ਸਜ਼ਾ ਕੱਟ ਕੇ ਆਇਆ, ਹਾਈ ਕੋਰਟ 'ਚੋਂ ਜ਼ਮਾਨਤ ਤੇ ਆ। ਉਹਦੇ ਜਿਹੜੇ ਗਿੱਦੜਵੇ ਕੇ ਬਠਿੰਡੇ ਕੋਈ ਪਲਾਟ ਸੀਗਾ, ਉਹ ਇੱਕ ਪਲਾਟ ਵੀ ਜ਼ਬਤ ਹੋਇਆ, ਪਰ ਉਹਦੀ ਕੋਠੀ ਨਹੀਂ ਜ਼ਬਤ ਹੋਈ ਅਜੇ।
ਠੀਕ ਹੈ। ਉਹਨਾਂ ਦਾ ਨਾਮ ਕੀ ਹੈ? ਤੁਸੀਂ ਉਹਨਾਂ ਬਾਰੇ ਕੁਝ ਦੱਸੋਗੇ ਵੀ ਨਾਮ ਕੀ ਹੈ, ਬੈਕਗ੍ਰਾਉਂਡ ਕੀ ਹੈ ਉਹਨਾਂ ਦਾ?
ਉਹਦਾ ਆ ਮੁੰਡੇ ਨੂੰ ਪਤਾ ਬਈ ਉਹਦੇ ਘਰ ਵਾਲੀ ਦਾ ਤੇ ਉਹਦੇ ਮੁੰਡੇ ਦਾ ਨਾਂ ਤੇ ਉਹਦਾ ਆਪਦਾ ਸਾਰਾ ਦੱਸ।
ਉਹਦਾ ਨਾਮ ਆ ਅਸ਼ੋਕ ਕੁਮਾਰ, ਉਹਦੀ ਪਤਨੀ ਦਾ ਨਾਮ ਆ ਕਵਿਤਾ ਰਾਣੀ, ਉਹਦੇ ਮੁੰਡੇ ਦਾ ਨਾਮ ਆ ਅਰਵਿੰਦ ਕੁਮਾਰ। ਸਾਰਾ ਪਰਿਵਾਰ ਨਸ਼ਾ ਕਰਦਾ, ਠੀਕ ਆ, ਫੁੱਲ ਨਸ਼ਾ ਵੇਚਦਾ। ਤੁਹਾਨੂੰ ਖੰਡ ਚਾਹ ਨਹੀਂ ਮਿਲਣਾ, ਤੜਕੇ ਛੇ ਵਜੇ ਆ ਜਾਓ, ਲਾਈਵ ਕਰਾ ਦਾਂਗੇ ਤੇ ਸਾਰਿਆਂ ਨਾਲੋਂ ਵੱਧ ਉੱਥੇ ਲਾਈਨ ਲੱਗੀ ਪਈ ਹੋਊਗੀ। ਜਿਹੜੀ ਚੀਜ਼ ਤੁਸੀਂ ਕਹੋਗੇ ਤੁਹਾਨੂੰ ਉਹੀ ਮਿਲੂਗੀ। ਜਿਹੜਾ ਹਰੇਕ ਪ੍ਰਕਾਰ ਦਾ ਨਸ਼ਾ ਲਿਆਉਂਦੇ ਆ, ਵੇਚਦਿਆਂ ਨੂੰ ਉਹਨਾਂ ਨੂੰ ਵੀਹ ਤੀਹ ਸਾਲ ਹੋ ਗਏ। ਕੋਠੀ ਵੇਖ ਲਓ ਜਾ ਕੇ, ਚਾਰ ਮੰਜ਼ਲੀ ਕੋਠੀ ਪਾਈ ਆ। ਜੇ ਕਿਹੜੇ ਜਿਹੜੇ ਪੀਲਾ ਪੰਜਾ ਦੇ ਆ ਚੱਲਿਆ, ਇੱਕ ਵੀ ਉਹਨਾਂ ਦੇ ਘਰ ਦੀ ਇੱਟ ਪੱਟੀ ਹੋਵੇ, ਜਿਹੜਾ ਕੋਈ ਮਰਜ਼ੀ ਕਰ ਲਓ, ਅਸੀਂ ਪੰਚਾਇਤ ਦੇ ਦੇਣਦਾਰ ਹੋਵਾਂਗੇ, ਸਰਕਾਰ ਦੇ ਦੇਣਦਾਰ ਹੋਵਾਂਗੇ। ਸਾਰੇ ਪਿੰਡ ਅਸ਼ੋਕ ਕੁਮਾਰ ਜੇਲ੍ਹ 'ਚ ਸੀ, ਉਹਦੀ ਜਿਹੜੀ ਪਤਨੀ ਆ ਕਵਿਤਾ ਰਾਣੀ, ਉਹ ਨਸ਼ਾ ਆਪ ਵੇਚਦੀ ਆ। ਦਸ ਸਾਲ ਬੰਦਾ ਜੇਲ੍ਹ 'ਚ ਹੋਵੇ ਤੇ ਉਹਦੇ ਘਰੋਂ ਨਸ਼ਾ ਜਾਈ ਜਾਵੇ, ਇਹ ਸਰਕਾਰ ਨੂੰ ਪਤਾ ਨਹੀਂ ਲੱਗਦਾ ਨਸ਼ਾ ਕਿਵੇਂ ਜਾਂਦਾ ਹੈਗਾ। ਜਿਹੜਾ ਉਹਦਾ ਘਰ ਆ, ਦੋ ਵਾਰ ਡੀਸੀ ਆਪ ਆਇਆ, ਦੋ ਵਾਰ ਡੀਸੀ ਨੇ ਨਿਲਾਮੀ ਨੋਟਿਸ ਲਾ ਕੇ ਗਿਆ ਵੀ ਤੁਸੀਂ ਨਸ਼ਾ ਵੇਚਦੇ ਹੋ, ਤੇ ਨਸ਼ਾ ਵੇਚਦੇ ਉਹ ਨਿਲਾਮੀ ਲੋਟਸ ਲਾ ਕੇ ਤੇ ਪਿੰਡ ਟੱਪਦੇ ਨੇ ਤੇ ਉਹ ਪੋਸਟਰ ਪਾੜ ਕੇ ਸੁੱਟ ਦਿੰਦੇ ਨੇ।
ਕਹਿੰਦੇ ਵੀ ਅਸੀਂ ਵੇਚਦੇ ਹਾਂ ਤਾਂ ਵੇਚਦੇ ਹਾਂ। ਜੇ ਕੋਈ ਕਾਰਵਾਈ ਕਰਦਾ ਦਬਾਅ ਪਾਇਆ ਜਾਂਦਾ, ਪੁਲਿਸ ਰਾਹੀਂ ਦਬਾਅ ਪਾਉਂਦੇ, ਸਾਡੇ ਤੇ ਤਣਾਅਪੂਰਨ ਕਰਦੇ ਆ। ਸਾਡੇ ਬੰਦੇ ਨੂੰ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਅਸੀਂ ਇੱਥੋਂ ਬੋਡੀ ਨਹੀਂ ਲਿਆਣ ਦੇਣੀ, ਸਾਨੂੰ ਚੌਂਕ 'ਚ ਰੱਖਣੀ ਪੈ ਜੇ। ਇਹ ਸਾਡੇ ਲਈ ਹੁਣ ਬਸ ਰੱਬ ਦਾ ਭਾਣਾ ਸਮਝ ਕੇ ਅਸੀਂ ਮੰਨੀ ਬੈਠੇ ਆ, ਪਰ ਉਹ ਜਿਹੜੇ ਆ ਗਾਂਹ ਨੂੰ ਕਿਸੇ ਦਾ ਗਰੀਬ ਦਾ ਹੋਰ ਦਾ ਪੁੱਤ ਨਾ ਮਰੇ। ਜਿਹੜੀ ਸਾਡੇ ਨਾਲ ਹੋਈ ਨਾ ਵੀਰੇ, ਇਹ ਕਿਸੇ ਨਾਲ ਨਾ ਹੋਏ ਸੀ। ਇਹਨੇ ਦੋ ਬੱਚੇ ਆ ਉਹਦੇ, ਉਹ ਬੈਠੇ ਰੁਲੀ ਜਾਂਦੇ ਆ ਸਾਰੀ ਫੈਮਿਲੀ। ਅਸੀਂ ਉਹਦੇ ਕੱਲ ਸਾਢੇ ਰਾਤ ਅੱਠ ਵਜੇ ਦੇ ਲੱਗੇ ਆ ਅਸੀਂ ਭਾਲਣ ਨੂੰ, ਤੇ ਆ ਦੂਜੇ ਦਿਨ ਦੇ ਬਾਰਾਂ ਵੱਜ ਚੁੱਕੇ ਆ। ਤੇ ਹੁਣ ਆ ਵੀਰ ਨੂੰ ਸੱਦਿਆ ਬੰਟੀ ਡੱਲੇਵਾਲ ਨੂੰ, ਇਹਨੇ ਆ ਕੇ ਬੋਡੀ ਕੱਢੀ ਆ। ਅਸੀਂ ਬੰਟੀ ਡੱਲੇਵਾਲ ਦਾ ਧੰਨਵਾਦ ਕਰਦੇ ਹਾਂ, ਵੀਰ ਦਾ ਇੱਥੇ ਆਇਆ, ਸਾਡਾ ਪਿੰਡ ਨੇ ਨਗਰ ਨੇ ਸਹਿਯੋਗ। ਨਸ਼ਾ ਤਸਕਰ ਦਾ ਸਾਰੀ ਫੈਮਿਲੀ ਫੜੀ ਜਾਣੀ ਚਾਹੀਦੀ ਆ, ਉਹਦੇ ਘਰ ਨੂੰ ਲੋਕ ਹੋਣਾ ਚਾਹੀਦਾ। ਅਸੀਂ ਇਹਨੇ ਉਹਦਾ ਘਰ ਫੈਮਿਲੀ ਚੱਕੀ ਜਾਵੇ, ਅਸੀਂ ਇਹਦੀ ਡੈੱਡ ਬੋਡੀ ਮਲਾਜੇ ਵਾਸਤੇ, ਸੰਸਕਾਰ ਵਾਸਤੇ ਆਪ ਲੈ ਕੇ ਜਾਵਾਂਗੇ।
ਪ੍ਰਸ਼ਾਸਨ ਤਾਂ ਕਹਿੰਦਾ ਕਿ ਹਰੇਕ ਨਸ਼ਾ ਤਸਕਰ ਤੇ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਘਰ ਵੀ ਢਾਏ ਜਾ ਰਹੇ ਹੈ, ਕਾਫੀ ਹੱਦ ਤੱਕ ਨਸ਼ਾ ਖਤਮ ਵੀ ਹੋ ਚੁੱਕਿਆ ਪੰਜਾਬ ਦੇ ਵਿੱਚ।
ਸਾਡੇ ਪਿੰਡ ਦੇ ਵਿੱਚ ਕਿਸੇ ਵੀ ਘਰ ਦੀ ਇੱਕ ਵੀ ਟੇਲ ਪੱਟੀ ਗਈ ਹੋਵੇ, ਜਿਹੜਾ ਮਰਜ਼ੀ ਕੁਛ ਕਰ ਲਿਓ, ਚੌਂਕ 'ਚ ਛੱਲ ਕੇ ਗਾਟਾ ਲਾ ਦਿਓ, ਅਸੀਂ ਤੁਹਾਡੇ ਸਰਕਾਰ ਦੇ ਦੇਣਦਾਰ ਹੋਵਾਂਗੇ। ਸਾਡੇ ਪਿੰਡ ਦੇ ਇੱਕ ਵੀ ਬੰਦੇ ਦੀ ਟੇਲ ਪੱਟੀ ਗਈ ਹੋਵੇ ਨਸ਼ਾ ਤਸਕਰ।
ਬਾਈ ਜੀ, ਜੇ ਇਹਨਾਂ ਦੇ ਹੌਸਲੇ ਬੁਲੰਦ ਆ ਤਾਂ ਹੀ ਇਹ, ਇੱਥੋਂ ਤੱਕ ਕਦਮ ਚੁੱਕਿਆ ਇਹਨਾਂ ਨੇ। ਇੱਕ ਆਮ ਤੋਂ ਉਹਨਾਂ ਨੇ ਸੱਟਾਂ ਮਾਰੀਆਂ ਨਹੀਂ ਆ, ਠੀਕ ਹੈ, ਕੋਈ ਪੈਸਿਆਂ ਦਾ ਕਾਰਨ, ਕੋਈ ਡੇਢ ਲੱਖ ਰੁਪਏ ਦੀ ਜਿਵੇਂ ਗੱਲ ਕਹਿੰਦਾ ਮੇਰੇ ਤੋਂ ਖੋਏ ਗਏ ਆ, ਠੀਕ ਹੈ, ਕੋਈ ਡੇਢ ਲੱਖ ਦਾ ਤਾਂ ਨਹੀਂ ਸੀਗਾ, ਬੰਦੇ ਬੇਈਮਾਨ ਦੀ ਇਹ ਖੁੱਲੇ ਆਮ ਘੁੰਮਦੇ ਆ ਬਈ, ਠੀਕ ਆ। ਇੱਕ ਆਪਾਂ ਕੁੱਤੇ ਦੇ ਸੋਟੀ ਮਾਰਨ ਲੱਗੇ ਵੀ ਆਪਾਂ ਸੋਚਦੇ ਤੇ ਸੱਟ ਨਾ ਵੱਜੇ, ਇੱਕ ਬੰਦੇ ਦੀ ਮੌਤ ਕਰਨੀ, ਇੱਕ ਕਤਲ ਕਰਨਾ ਬਹੁਤ ਵੱਡੀ ਜੁਰਮ ਆ ਜੀ ਇਹ। ਇਹ ਸਾਡੇ ਸਾਰੇ ਪਿੰਡ ਨੂੰ ਪਤਾ, ਉਹ ਡੈੱਡ ਬੋਡੀ ਪਈ ਆ, ਸੱਟਾਂ ਉਹਦੇ ਵੱਜੀਆਂ, ਬਲੱਡ ਨਿਕਲੀ ਜਾਂਦਾ ਜੀ ਉਹਦੇ ਉਹਦੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਵੀਰ ਜੀ। ਇਹ ਤੇ ਨੱਥ ਪਾਉਣੀ ਚਾਹੀਦੀ ਹੈ, ਇਹ ਤਾਂ ਹੌਸਲੇ ਬੁਲੰਦ ਆ ਜੀ ਇਹਨਾਂ ਦੇ।
ਪੰਚਾਇਤ ਦੇ ਵੱਲੋਂ ਕੋਈ ਕਾਰਵਾਈ ਇਹਦੇ ਤੇ ਕੀਤੀ ਕਿ ਜਿਵੇਂ ਕੋਈ ਮਤਾ ਪਾਇਆ ਗਿਆ ਵੀ ਇਹਨਾਂ ਨੂੰ ਰੋਕਿਆ ਜਾਵੇ ਨਸ਼ਾ ਵੇਚਣ ਤੋਂ?
ਨਹੀਂ ਬਈ, ਇਹ ਪਹਿਲਾਂ ਵੀ ਸਜ਼ਾ ਕੱਟ ਕੇ ਆਏ ਆ, ਮੈਂ ਦੱਸੀ ਇਹਨਾਂ ਹੌਸਲੇ ਬੁਲੰਦ ਆ, ਠੀਕ ਆ। ਬੰਦਾ ਦੋ ਦਿਨ ਕੱਟਿਆ ਵੇ ਆਪੇ ਸੁਧਰੇ ਜਾਂਦਾ। ਇਹ ਬਈ ਇਹਨਾਂ ਦੇ ਸੁਧਰਨ ਵਾਲੇ ਹੈ ਹੀ ਨਹੀਂ ਬਈ ਇਹ, ਠੀਕ ਹੈ। ਜੇ ਸੁਧਰੇ ਹੁੰਦੇ ਅੱਜ ਨੂੰ ਬਈ ਇਹ ਕੰਮ ਹੀ ਨਹੀਂ ਹੁੰਦਾ ਸੀਗਾ।
ਕਮੇਟੀ ਬਣੀ ਸੀ, ਕਮੇਟੀ ਸਾਡੇ ਪਿੰਡ ਨੌਜਵਾਨ ਵੀਰਾਂ ਨੇ ਕਮੇਟੀ ਬਣਾਈ ਸੀ ਨਸ਼ਾ ਤਸਕਰ ਫੜਾਉਣ ਵਾਸਤੇ। ਉਹਨਾਂ ਵੀਰਾਂ ਦੇ ਉੱਤੇ ਪਰਚੇ ਕਰਵਾਏ ਗਏ ਇਹਨਾਂ ਬੰਦਿਆਂ ਕੋਲੋਂ, ਬਲੈਕਿਆਂ ਦਾ ਹੱਥ ਵੱਧਦਾ ਪੁਲਿਸ 'ਚ, ਇਹਨਾਂ ਨੇ ਪਰਚੇ, ਸਾਡੀ ਕਮੇਟੀ ਸਾਰੀ ਭੰਗ ਕਰਾਈ ਗਈ। ਜਿੰਨੇ ਨੌਜਵਾਨ ਵੀਰ ਮਰੇ, ਦਾਣਾ ਮੰਡੀ 'ਚ ਮੁੱਕੇ ਮੁੰਡੇ, ਠੋਕਰਾਂ ਦੇ ਸੂਏ ਤੇ ਮੁੱਕੇ, ਵੱਡੇ ਸਕੂਲ ਵਾਲੇ ਗਰਾਊਂਡਾਂ ਦੇ ਬਾਹਰਲੇ ਪਾਸੇ ਚਿੱਟਾ ਆਮ ਫੜਾਉਂਦੇ ਆ, ਇਹਨਾਂ ਦੇ ਬੰਦੇ ਉਹ ਸਾਰੇ ਸ਼ਰੇਆਮ ਆਉਂਦੇ ਆ, ਆਮ ਮਿਲਦਾ ਗਾ, ਜਿਹੜੀ ਚੀਜ਼ ਮਰਜ਼ੀ ਲੈ ਲਓ ਆ ਕੇ, ਚਿੱਟਾ, ਗੋਲੀਆਂ, ਗੱਪਾ, ਜੀਭ ਵਾਲੀਆਂ ਆ, ਗਾਂਜਾ, ਸਾਰੇ ਤਰ੍ਹਾਂ ਦਾ ਨਸ਼ਾ ਮਿਲਦਾ, ਸਮੈਕ ਤੱਕ ਮਿਲਦੀ ਆ।
ਬਾਈ, ਬਹੁਤ ਮੰਦਭਾਗੀ ਘਟਨਾ ਹੈ ਕਿ ਤੁਹਾਡੇ ਮੁੰਡੇ ਦੀ ਡੈਥ ਹੋਈ ਹੈ। ਤੁਹਾਡੀ ਮੰਗ ਕੀ ਹੈ ਕਿ ਸਾਡੀ ਮੰਗ ਆ ਪੂਰੀ ਹੋਣੀ ਚਾਹੀਦੀ ਹੈ?
ਸਾਡੀ ਮੰਗ ਇਹ ਆ, ਉਹਨਾਂ ਦਾ ਸਾਰਾ ਪਰਿਵਾਰ ਫੜਿਆ ਜਾਵੇ, ਅਸ਼ੋਕ ਕੁਮਾਰ, ਕਵਿਤਾ ਰਾਣੀ, ਅਮਰਿੰਦਰ ਕੁਮਾਰ, ਇਹਨਾਂ ਦੀ ਜੜ ਪੁੱਟੀ ਜਾਵੇ। ਨਸ਼ਾ ਇਦੋਂ ਮੁੜ ਕੇ ਸਾਡੇ ਪਿੰਡ 'ਚ ਕੋਈ ਵੇਚੇ ਨਾ, ਐਸਾ ਇਹਨਾਂ ਦਾ ਹਾਲ ਕੀਤਾ ਹੋਇਆ। ਘਰ ਇਹਨਾਂ ਦਾ ਵੇਖੋ ਜਾ ਕੇ, ਕੋਠੀ ਵਿਖਾ ਦਿਓ, ਚਾਰ ਮੰਜ਼ਲੀ ਆ। ਜੇ ਤਸਕਰਾਂ ਦਾ ਕੋਠੀ ਪਾਈ ਪੰਜਾਹ ਪੰਜਾਹ ਕਿੱਲੇ ਵਾਲੇ ਸਾਡੇ ਦੋ ਦੋ ਕਮਰਿਆਂ 'ਚ ਬੈਠੇ ਆ। ਅਸੀਂ ਮੰਗ ਇਹ ਕਰਦੇ ਹਾਂ ਵੀ ਉਹਨਾਂ ਦੇ ਉੱਤੇ ਫੁੱਲ ਕਾਰਵਾਈ ਹੋਵੇ ਤੇ ਕਾਰਵਾਈ ਹੋਣ ਤੋਂ ਬਾਅਦ ਅਸੀਂ ਡੈੱਡ ਬੋਡੀ ਦਾ ਮੁਲਾਜ਼ਾ ਕਰਾਵਾਂਗੇ ਤੇ ਸੰਸਕਾਰ ਕਰ ਦਾਂਗੇ।
ਆਹ ਤਾਂ ਬਹੁਤ ਮੰਦਭਾਗੀ ਘਟਨਾ ਹੈ ਕਿ ਤੁਹਾਡੇ ਮੁੰਡੇ ਨੂੰ ਮਾਰਿਆ ਗਿਆ। ਇਸ ਦਾ ਕਾਰਨ ਕੀ ਹੈ, ਕੁਝ ਦੱਸੋ ਇਹਦੇ ਬਾਰੇ।
ਇਹ ਨਸ਼ਾ ਪੱਤਾ ਖਾਂਦਾ ਸੀ ਜੀ, ਇਹ ਗੋਲੀਆਂ ਲੈਣ ਗਿਆ ਸੀਗਾ ਤੇ ਉਹਦੇ ਮੁੰਡੇ ਨੇ ਤੇ ਸੋਖੇ ਨੇ ਤੇ ਉਹਦੇ ਘਰ ਵਾਲੀ ਨੇ ਤੇ ਇਹਨੂੰ ਸੱਟਾਂ ਮਾਰ ਕੇ ਤੇ ਇਹਨੂੰ ਸਿੱਟ ਗਏ ਤੇ ਇਹਦੇ ਕੋਲ ਪੈਸੇ ਇਹਨੂੰ ਥਿਆਈ ਸੀ ਤੇ ਉਹ ਹਾਏ, ਤੇ ਸਾਨੂੰ ਮਗਰ ਪਤਾ ਲੱਗਿਆ, ਅਸੀਂ ਸਾਰੀ ਰਾਤ ਹੋ ਗਏ ਭਾਲਦੇ ਫਿਰਦੇ ਨੂੰ। ਹਾਂ। ਸਾਨੂੰ ਡਿੱਗੀ ਜੋ ਬਾਹਰ ਆਇਆ ਇੱਥੋਂ। ਹਾਂ, ਸਾਰੀ ਰਾਤ ਅਸੀਂ ਭਾਲਦੇ ਫਿਰੇ। ਨਿੱਕੇ ਨਿੱਕੇ ਜਵਾਕ ਆ ਜੀ, ਮੈਂ ਬੱਚੇ ਰਾਤੀ ਮੈਂ ਕੀ ਕਰ ਸਕਦੀ ਹਾਂ? ਮੈਂ ਤਾਂ ਨਾ ਲੋਕਾਂ ਦੇ ਧੰਦੇ ਕਰ ਕਰਕੇ ਮਸਾਂ ਪਾਲੇ ਸੀ ਜਵਾਕ।
ਕੀ ਮੰਗ ਕਰਦੇ ਹੋ ਕਿ ਸਾਡੀ ਮੰਗ ਪੂਰੀ ਹੋਣੀ ਚਾਹੀਦੀ ਹੈ?
ਆਸਾਨ ਮਿਲਣਾ ਚਾਹੀਦਾ ਸਾਨੂੰ।
ਇਹ ਨ- ਨਸ਼ਾ ਲੈਣ ਗਿਆ ਸੀਗਾ, ਇਹਦੇ ਕੋਲੇ ਕੋਈ ਪੈਸੇ ਸੀਗੇ ਥੋੜ੍ਹੇ ਜਿਹੇ। ਇਵੇਂ ਦੱਸਦੇ ਆ ਵੀ ਦੱਸਣ 'ਚ ਵੀ ਇਹਨੂੰ ਸਿਆਏ ਆ ਪੈਸੇ, ਤੇ ਡੇਢ ਕੁ ਲੱਖ ਦਾ ਕਹਿੰਦੇ ਆ ਵੀ ਮੈਨੂੰ ਸਿਆਇਆ ਸੀਗਾ। ਤੇ ਜਾਣੀ ਉਹਦੇ ਵਿੱਚੋਂ ਗੁੱਟੀਆਂ ਜਿਹੜੀਆਂ ਦੱਸਦੇ ਆ ਵੀ ਉਹਦੇ ਚੋਂ ਪੰਜ ਸੌ ਦਾ ਨੋਟ ਦੇ ਕੱਢਿਆ ਸੀਗਾ, ਤੇ ਉਹ ਗੁੱਟੀ ਕਿਤੇ ਬਾਹਰ ਨਿਕਲੀ ਉਦੋਂ ਨਿਕਲਦੇ ਤੋਂ, ਉਹਦੇ ਕਾਰਨ ਖੋਹਣ ਨਾਲ ਇਹਦੇ ਇਹਦੇ ਲੱਪੜ ਲੁੱਪੜ ਮਾਰੇ ਇਹਦੇ, ਤੇ ਦੰਦਾਂ ਦੁੰਦਾਂ ਤੇ ਇਹਨਾਂ ਨੇ ਸੱਟਾਂ ਸੁੱਟਾਂ ਹੀ ਮਾਰੀਆਂ, ਤੇ ਦੰਦ ਟੁੱਟੇ ਵੀ ਆ ਤੇ ਲਹੂ ਨਿਕਲੀ ਜਾਂਦਾ ਸੀਗਾ।
ਦੰਦ ਟੁੱਟੇ ਆ ਕੰਨਾਂ ਵੀ ਜੀ।
ਤੇ ਉਹ ਆਪਦੇ ਵੀਡੀਓ ਵੀ ਉਹਨੇ ਆਪਦੇ ਮੋਬਾਈਲ 'ਚ ਪਾਈ ਹੈ, ਆਪਦੇ ਮਾਮੇ ਨੂੰ ਵੀ ਇਹ ਗੱਲ ਆਖੀ ਹੈ ਵੀ ਤੁਸੀਂ ਸਮਝੋ ਵੀ ਮੈਂ ਜਿਹੜਾ ਮੈਨੂੰ ਤਾਂ ਇਹਨੇ ਕੁੱਟਮਾਰ ਕਰੀ ਹੈ ਬੰਦੇ ਨੇ। ਹਾਂਜੀ,
ਤੁਹਾਨੂੰ ਇਸ ਬਾਰੇ ਕਦੋਂ ਪਤਾ ਚੱਲਿਆ ਕਿ ਮੁੰਡੇ ਦੀ ਮੌਤ ਹੋਈ ਹੈ?
ਇਹ ਕੱਲ੍ਹ ਆਥਣੇ ਸ਼ਾਮ ਨੂੰ ਹੀ ਪਤਾ ਲੱਗ ਗਿਆ। ਇਹ ਭਾਲਦੇ ਫਿਰਦੇ ਰਹੇ ਆ ਸਾਰੀ ਰਾਤ, ਸਾਰਾ ਪਰਿਵਾਰ ਹੀ ਅਸੀਂ ਭਾਲਦੇ ਫਿਰਦੇ ਰਹੇ ਹਾਂ, ਸਾਨੂੰ ਕਿਤੇ ਨਹੀਂ ਲੱਭਿਆ ਸੀਗਾ। ਤੇ ਤੜਕੇ ਜੋ ਦਿਨ ਚੜ੍ਹਿਆ ਤੇ ਇੱਥੇ ਉਹਦਾ ਮੁੱਕਾ ਪਿਆ ਸੀ ਤੇ ਉਹਦੇ ਚੱਪਲਾਂ ਪਈਆਂ ਸੀ।
ਕੀ ਉਹ ਨਸ਼ਾ ਤਸਕਰ ਇੱਥੇ ਨਸ਼ਾ ਵੇਚਦੇ ਨੇ, ਕੀ ਉਹਨਾਂ ਤੇ ਕੋਈ ਪਹਿਲਾਂ ਕੋਈ ਕਾਰਵਾਈ ਹੋਈ ਸੀਗੀ?
ਕਾਰਵਾਈ ਤਾਂ ਹੁੰਦੀਆਂ ਰਹਿੰਦੀਆਂ ਜੀ ਸਰਕਾਰਾਂ ਦੇ ਵਿੱਚੋਂ, ਤੇ ਮਤਲਬ ਕਿ ਚੱਲ ਆਉਂਦੇ ਸੀਗੇ ਤੇ ਪੈਸੇ ਪੂਸੇ ਦੇ ਕੇ ਨਿ- ਨਿਕਲ ਜਾਂਦੇ ਹੈਗੇ। ਸਰਕਾਰ ਉਹਨਾਂ ਕਾਰਵਾਈ ਰੱਸਾ ਹੀ ਨਹੀਂ ਪਾ ਰਹੀ ਇਹਨਾਂ ਦੇ। ਸਾਡਾ ਤਾਂ ਮੁੱਕਣ ਵਾਲਾ ਮੁੱਕ ਗਿਆ, ਗਾਂਹ ਵਾਲੇ ਭਵਿੱਖ ਤੇ ਜਿਹੜਾ ਆਉਣ ਵਾਲੇ ਬੱਚੇ ਆ ਸਾਡੇ ਸਾਹਮਣੇ, ਛੋਟੇ ਬੱਚਿਆਂ ਤੇ ਵੀ ਮਤਲਬ ਨਾ ਹੋਵੇ, ਜਿਹੜਾ ਕੋਈ ਨਸ਼ਾ ਵੇਚਦੇ ਆ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ ਪਿੰਡ ਦੇ ਵਿੱਚੋਂ।
ਜਿਵੇਂ ਕਿ ਸਰਕਾਰ ਤਾਂ ਕਹਿੰਦੀ ਸੀ ਕਿ ਇੱਕ ਜੂਨ ਨੂੰ ਅਸੀਂ ਨਸ਼ਾ ਖਤਮ ਕਰਤਾ, ਜਿਵੇਂ ਕਿ ਬੁਲਡੋਜ਼ਰ ਮੁਹਿੰਮ ਚਲਾਈ ਹੋਈ ਜਾਂ ਯੁੱਧ ਨਸ਼ੇ ਵਿਰੁੱਧ ਚਲਾਇਆ, ਉਹਦੇ ਨਾਲ ਨਸ਼ਾ ਖਤਮ ਹੋ ਗਿਆ।
ਸਾਡਾ ਆਪਾਂ ਕਹਿਣ ਦਾ ਭਾਵ ਤਾਂ ਇਹ ਹੈ ਵੀ ਨਸ਼ਾ ਨਹੀਂ ਬੰਦ ਹੋਇਆ, ਵੀ ਸਰਕਾਰਾਂ ਰੋਕ ਹੀ ਨਹੀਂ ਰਹੀਆਂ। ਕ- ਜਿਹੜਾ ਕਿਸੇ ਦਾ ਘਰ ਢਾਉਂਦੇ, ਜੇ ਘਰ ਕਿਸੇ ਦਾ ਢਾਉਂਦੇ ਆ ਤਾਂ ਉਹ ਗਰੀਬ ਗੁਰਬੇ ਦਾ ਢਾਇਆ ਜਾਂਦਾ ਹੈ।
ਇੱਥੇ ਤੇ ਗੁੜ ਚਾਹ ਤਾਂ ਮਿਲਦਾ ਨਹੀਂ ਜੀ,
ਜਿਹੜਾ ਆਮ ਵੱਡੇ ਮੱਛ ਹੈ ਉਹਨਾਂ ਨੂੰ ਕਿਉਂ ਨਹੀਂ ਪਕੜ ਕੇ ਲਿਆ ਜਾਂਦਾ?
ਇੱਥੇ ਤਾਂ ਗੁੜ ਚਾਹ ਤਾਂ ਮਿਲਦਾ ਨਹੀਂ ਤੇ ਨਸ਼ਾ ਕਿਹੜਾ ਮਰਜ਼ੀ ਲੈ ਲਓ ਜੀ। ਵੱਡੇ ਵੱਡੇ ਆ ਤੇ ਵੱਡੇ ਵੱਡੇ ਤੇ ਪੁਲਿਸ ਵੀ ਪੈਸੇ ਲੈਂਦੀ, ਹਫਤੇ ਦੀ ਹਫਤੇ ਲੈ ਜਾਂਦੀ ਹੈ ਤੇ ਇਹਨਾਂ ਨੂੰ ਕੁਛ ਨਹੀਂ ਕਹਿੰਦੀ ਜੀ। ਤੇ ਗਰੀਬਾਂ ਦੇ ਪਟਾ ਚਾੜੀ ਜਾਂਦੀ ਹੈ, ਗਰੀਬਾਂ ਤੇ ਕਿਤੇ ਪਰਚਾ ਪਾਤਾ, ਕਿਤੇ ਗੋਲੀਆਂ ਦਾ ਪਾਤਾ, ਕਦੇ ਸ਼ਰਾਬ ਦਾ ਪਾਤਾ, ਐਂ ਪਾਈ ਜਾਂਦੀ ਹੈ ਜੀ।
ਇੱਥੇ ਨਹੀਂ ਕੋਈ ਪੀਲਾ ਪੰਜਾ ਚਲਾਇਆ ਗਿਆ?
ਨਾ ਇੱਥੇ ਕੋਈ ਨਹੀਂ, ਗੱਲਾਂ ਸਾਰੀਆਂ ਭਗਵੰਤ ਮਾਨ ਦੀਆਂ ਜੀ, ਕੋਈ ਕਿਸੇ ਦਾ ਕੁਛ ਨਹੀਂ। ਇੱਥੇ ਪੁਲਿਸ ਵਾਲੇ ਨਹੀਂ ਆਉਣ ਦਿੰਦੇ ਪਹਿਲੀ ਗੱਲ ਤਾਂ ਜੀ, ਦੂਜੇ ਦਾ ਕੀ ਆਉਣਾ। ਹਫਤਾ ਲੈਂਦੇ ਆਪਦਾ ਤੇ ਟੱਪ ਜਾਂਦੇ ਜੀ, ਹਫਤਾ ਲੈਂਦੇ ਤੇ ਟੱਪ ਜਾਂਦੇ।
ਪ੍ਰਸ਼ਾਸਨ ਨੂੰ ਪਤਾ ਇਸ ਚੀਜ਼ ਦਾ ਕਿ ਇੱਥੇ ਨਸ਼ਾ ਵਿਕਦਾ?
ਸਾਰਾ ਪਤਾ ਜੀ, ਸਭ ਸਭ ਪਤਾ ਜੀ। ਹੁਣ ਵੀ ਆ ਕੇ ਮਿਲ ਕੇ ਗਏ ਪ੍ਰਸ਼ਾਸਨ ਬੰਦੇ ਵੀ ਕੀ ਬਣਿਆ ਕਿਵੇਂ ਨਹੀਂ, ਬਸ ਫੇਰ ਟੱਪ ਗਏ। ਹੁਣ ਵੀ ਆ ਕੇ ਇੱਥੇ ਮਿਲ ਕੇ ਗਏ ਆ, ਕੋਈ ਨਹੀਂ ਪੁੱਛਦਾ ਜੀ ਕਿਸੇ ਦੀ ਇੱਥੇ।
ਕੀ ਪ੍ਰਸ਼ਾਸਨ ਦੇ ਵੱ- ਵੱਲੋਂ ਇਹ ਪਰਚਾ ਕੱਟਿਆ ਗਿਆ?
ਨਹੀਂ ਕੱਟਿਆ ਗਿਆ ਜੀ, ਕੋਈ ਕੱਟਿਆ ਨਹੀਂ ਗਿਆ।
ਹਜੇ ਕੋਈ ਕੱਟਿਆ ਨਹੀਂ ਗਿਆ ਜੀ।
ਮੈਨੂੰ ਵੀ ਲੱਗਦਾ ਇਹ ਪੈਸੇ ਮੁਸ਼ਕਲ ਹੀ ਆ ਜੀ, ਢਿੱਲੀ ਕਾਰਵਾਈ ਹੋਊਗੀ। ਸ- ਇਹਨਾਂ ਕੋਲੇ ਗਰੀਬਾਂ ਕੋਲੇ ਪੈਸਾ ਨਹੀਂ, ਉਹ ਬੰਦਾ ਪੈਸੇ ਵਾਲਾ ਪੈਸੇ ਧੱਕ ਦੂਗਾ ਤੇ ਸਾਡਾ ਤਾਂ ਫੇਰ ਉਹ ਜਦੇ ਉਹ ਜਾਈਏ ਜੀ।
ਇੱਕ ਬੱਚੇ ਦੀ ਮੌਤ ਹੋਈ ਹੈ, ਫਿਰ ਵੀ ਇਸ ਤੋਂ ਇਲਾਵਾ ਵੀ ਯਾਰ ਪਰਚਾ ਨਹੀਂ ਕੱਟਿਆ ਗਿਆ?
ਮੁਸ਼ਕਲ ਹੈ ਜੀ, ਨੱਬੇ ਪਰਸੈਂਟ ਮੁਸ਼ਕਲ ਆ। ਤੁਸੀਂ ਵੇਖ ਲਓ ਦਸ ਪਰਸੈਂਟ ਕੀ ਰਹਿ ਗਿਆ।
ਆਮ ਤੁਸੀਂ ਵੇਖੀ ਜਾਂਦੇ ਮੋਬਾਈਲ ਦੇ ਵਿੱਚ, ਉਹਦੇ ਜਦੋਂ ਵੀਡੀਓ ਤੁਸੀਂ ਵੇਖੀ ਹੈ ਬੱਚੇ ਦੀ, ਤੇ ਖੂਨ ਕਿੰਨਾ ਕੰਨਾਂ ਵਿੱਚੋਂ ਨਿਕਲੀ ਜਾਂਦਾ, ਮੂੰਹ ਵਿੱਚੋਂ ਵੀ ਨਿਕਲਿਆ। ਵੀ ਵੇਖਿਆ ਜਾਵੇ ਵੀ ਮੰਨ ਕੇ ਚੱਲ ਵੀ ਕਿਵੇਂ ਇਹ ਕੁੱਟਿਆ, ਤੇ ਮੰਨ ਇਹਨਾਂ ਪਰਚਾ ਦਰਜ ਜ਼ਰੂਰ ਹੋਣਾ ਚਾਹੀਦਾ। ਸਾਡਾ ਕਹਿਣ ਦਾ ਭਾਵ ਤੇ ਇਹੀ ਹੈ, ਤੇ ਆਉਣ ਵਾਲੇ ਬੱਚਿਆਂ ਤੇ ਮਤਲਬ ਨਾ ਇਹ ਜ- ਚ ਵੜਨ, ਤੇ ਇਹਨਾਂ ਤੇ ਜਿਹੜੇ ਵੱਡੇ ਮੱਛ ਹੈ ਉਹਨਾਂ ਤੇ ਕਾਬੂ ਕਰਿਆ ਜਾਵੇ ਇਹਨਾਂ ਨੂੰ।
ਪਿੰਡ ਵਾਸੀਆਂ ਦਾ ਵੀ ਆਹੀ ਕਹਿਣਾ ਤੇ ਪਰਿਵਾਰਿਕ ਮੈਂਬਰਾਂ ਦਾ ਵੀ ਆਹੀ ਕਹਿਣਾ ਹੈ ਕਿ ਬਣਦੀ ਕਾਰਵਾਈ ਨਸ਼ਾ ਤਸਕਰਾਂ ਤੇ ਹੋਣੀ ਚਾਹੀਦੀ ਹੈ। ਜੋ ਭਲਾਈਆਣੇ ਦਾ ਇਹ ਮਸਲਾ, ਇਹਦੇ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅੱਜ ਸਾਨੂੰ ਪਤਾ ਲੱਗਿਆ ਵੀ ਇੱਕ ਬੰਦਾ ਜਿਹੜਾ ਇਹਦੇ 'ਚ ਵਾਟਰ ਬਾਕਸ ਦੀ ਡਿੱਗੀ 'ਚ ਜਿਹੜਾ ਮਾਰ ਗਿਆ ਸੀ ਛਾਲ। ਮੌਕੇ ਤੇ ਆਏ ਆ, ਡੈੱਡ ਬੋਡੀ ਅਸੀਂ ਲੈ ਲਈ ਹੈ, ਕਬਜ਼ੇ 'ਚ ਲੈ ਲਈ ਹੈ ਤੇ ਇਹਦੇ ਵਾਰਸ ਜੋ ਲਿਖ- ਲਿਖਾਉਣਗੇ ਸਟੇਟਮੈਂਟ, ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਕਰ ਰਹੇ ਹਾਂ।
ਇਹਦਾ ਪਰਚਾ ਕੱਟਿਆ ਗਿਆ?
ਨਹੀਂ, ਇਹਦਾ ਜੋ ਸਟੇਟਮੈਂਟ ਲਿਖਾਉਣਗੇ ਆ, ਇਹਨਾਂ ਦੇ ਵਾਰਸ ਆਏ ਆ, ਜੋ ਸਾਨੂੰ ਸਟੇਟਮੈਂਟ ਦੇਣਗੇ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊ।
ਜੁੜੇ ਰਹੋ R M B television ਦੇ ਨਾਲ, ਮੈਨੂੰ ਦਿਓ ਇਜਾਜ਼ਤ, ਧੰਨਵਾਦ।